ਚਾਹੁੰਦਾ ਹਾਂ ਵੀ ਮੈਂ ਇਸ ਦਾ ਮਾਫੀ ਚਾਹੁੰਦਾ ਤੁਹਾਥੋਂ ਵੀ ਮੈਂ ਗੈਰ ਹਾਜ਼ਰ ਰਿਹਾ 2-3 ਮਹੀਨੇ, ਪਰ ਜਦੋਂ ਦਾ ਮੈਂ ਆ ਗਿਆ, ਆਉਂਦਿਆਂ ਸਾਰ ਸਭ ਤੋਂ ਪਹਿਲਾਂ ਮੈਂ ਪਿੰਡ 'ਚ ਬਾਅਦ 'ਚ ਵੜਿਆ ਸਮਝ ਲਓ, ਤੇ ਉੱਥੇ ਹਾਜ਼ਰੀ ਪਹਿਲਾਂ ਲਵਾਈ ਮੈਂ। ਉੱਥੇ ਕੀ ਸੀ, ਸਾਡੇ ਫਿਰੋਜ਼ਪੁਰ ਦਾ ਜਿਹੜਾ ਦਫ਼ਤਰ ਬਣਨ ਵਾਲਾ ਸੀਗਾ, ਉਹਦੀ ਬੜੀ ਮੰਦੀ ਹਾਲਤ ਸੀਗੀ, ਮੱਛਰ ਬੜਾ ਲੜਦਾ ਸੀ। ਜਿਹਨੂੰ ਕਿਸੇ ਕਿਸਾਨ ਨੂੰ ਅਸੀਂ ਕਹਿੰਦੇ ਹਾਂ ਵੀ ਤੁਸੀਂ ਉੱਥੇ ਆਪਾਂ ਸ਼ੰਭੂ ਬਾਰਡਰ ਤੇ ਚੱਲੀਏ, ਉਹ ਕਹਿੰਦਾ ਯਾਰ ਮੱਛਰ ਬਹੁਤ ਹੈ, ਬੜਾ ਦੁਖੀ ਹੋਵਾਂਗਾ, ਉੱਥੇ ਕੋਈ ਚੀਜ਼ ਬਣਾਓ, ਪੱਖੇ ਲਾਓ, ਕੀ ਕਰੋ। ਉੱਥੇ ਆਉਂਦਿਆਂ ਹੀ ਦਫ਼ਤਰ ਦੀ ਮੇਨਟੇਨੈਂਸ ਕੀਤੀ, ਏਸੀ ਲਾਇਆ, ਪੱਖੇ ਲਾਏ, ਫਰਾਟੇ ਪੱਖੇ ਲਿਆਂਦੇ, ਮੰਜੇ ਬਣਾਏ, ਸਭ ਕੁਝ ਕੀਤਾ। ਕਮਰਾ ਤਾਂ ਖੜਾ ਕਰਤਾ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਕਰਤਾ ਪਹਿਲੇ ਸਾਡੇ ਜਾਣ ਤੋਂ, ਪਰ ਇਹਨਾਂ ਚੀਜ਼ਾਂ ਦੀ ਘਾਟ ਸੀ। ਉਹ ਆਉਂਦਿਆਂ ਕਰਾ ਕੇ 5-7 ਦਿਨ ਲਾ ਕੇ ਆਏ ਆ, ਮੁੜ ਕੇ ਸੀਜ਼ਨ ਸਾਡਾ ਲੱਗ ਗਿਆ, ਮੰਡੀ ਦਾ ਕੰਮ ਹੈ, ਮੰਡੀ 'ਚ ਰੁੱਝ ਗਏ, ਅਸੀਂ ਵੀ ਮੰਡੀ 'ਚ ਰੁੱਝੇ ਹੋਏ ਆ, ਫਿਰ ਵੀ ਅੱਜ ਟਾਈਮ ਕੱਢ ਕੇ ਤੁਹਾਡੇ ਕੋਲ ਪਹੁੰਚੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਸਾਰੀ ਸੰਗਤ ਦਾ, ਤੁਹਾਡੇ ਦਰਸ਼ਨ ਕੀਤੇ ਆ। ਮੇਰੀ ਬੇਨਤੀ ਇਹ ਹੀ ਆ ਕਿ ਕਿਸਾਨੋ, ਜਿਹੜੀ ਆਪਣੀ ਸੈਂਟਰ ਸਰਕਾਰ ਹੈ, ਇਹ ਵਰਲਡ ਲੈਵਲ ਤੇ ਮਿਲੇ ਹੋਏ ਨੇ, ਵਰਲਡ ਲੈਵਲ ਤੇ ਟ੍ਰੇਡ ਬਣੀ ਹੋਈ ਆ। ਇਹ ਜਵਾਨੀ ਤੇ ਕਿਸਾਨੀ ਨੂੰ ਪੰਜਾਬ ਦੀ ਨੂੰ ਖਤਮ ਕਰਨਾ ਚਾਹੁੰਦੇ ਨੇ। ਆਪਾਂ ਪਿੰਡਾਂ ਵਿੱਚ ਲੋਕਾਂ ਨੂੰ ਜਾਗਰੂਕ ਕਰੀਏ, ਜਾਗਰੂਕ ਕਰਾਂਗੇ ਤਾਂ ਹੀ ਬਚਾਂਗੇ, ਨਹੀਂ ਤਾਂ ਆਉਣ ਵਾਲਾ ਸਮਾਂ ਆਪਣੇ ਵਾਸਤੇ ਬਹੁਤ ਮਾੜਾ ਹੈ। ਵਰਲਡ ਲੈਵਲ ਤੇ ਟ੍ਰੇਡ ਬਣੀ ਹੋਈ ਆ। ਕੀ ਸੀ, ਜਦੋਂ ਅੰਗਰੇਜ਼ ਇੱਥੇ ਆਏ ਸੀ ਆਪਣੇ ਇੰਡੀਆ ਦੇ ਵਿੱਚ, ਉਦੋਂ ਵੀ ਇੱਕ ਕੰਪਨੀ ਈਸਟ ਇੰਡੀਆ ਕੰਪਨੀ ਬਣਾ ਕੇ ਆਏ ਸੀਗੇ। ਉਹਨਾਂ ਕੰਪਨੀ ਬਣਾ ਕੇ ਪਿੰਡਾਂ ਦੇ ਵਿੱਚ, ਉਹਨਾਂ ਇੰਡੀਆ ਦੇ ਵਿੱਚ ਆ ਕੇ ਇਹੋ ਜਿਹਾ ਜਾਲ ਵਿਛਾਤਾ ਵੀ ਸਾਡੀਆਂ ਅੱਖਾਂ ਦੇ ਅੱਗੇ ਜਿਵੇਂ ਐਨਕਾਂ ਲਾ ਦਿੱਤੀਆਂ, ਸਾਨੂੰ ਪਤਾ ਨਹੀਂ ਲੱਗਾ, ਹੌਲੀ ਹੌਲੀ ਸਾਡੇ ਇੰਡੀਆ 'ਚ ਪੈਰ ਫਸਾ ਕੇ ਸਾਡੇ ਤੇ ਰਾਜ ਕਰਨ ਲੱਗ ਪਏ। ਉਹੀ ਗੱਲ ਹੁਣ ਹੋਣੀ ਆ, ਸਾਨੂੰ ਆ ਸੈਲੋ ਬਣਨ ਡਏ ਨੇ ਆਪਣੇ, ਇਹ ਸੈਲੋ ਬਣਨ ਦਾ ਜਿਹੜਾ ਪ੍ਰੋਗਰਾਮ ਹੈ, ਇਹ ਆਪਾਂ ਨੂੰ ਆੜ੍ਹਤਾਂ ਖਤਮ ਕਰਨ ਦਾ, ਕਿਸਾਨੀ ਖਤਮ ਕਰਨ ਦਾ ਇਹ ਉਹ ਪ੍ਰੋਗਰਾਮ ਹੋ ਰਿਹਾ। ਅੱਜ ਉਹ 50-60 ਰੁਪਏ ਕੁਆਂਟਲ ਵੱਧ ਦੇ ਰਹੇ ਨੇ, ਲਾਲਚ ਦੇ ਰਹੇ ਨੇ ਕਿਸਾਨਾਂ ਨੂੰ। ਜਿਹੜੇ ਛੋਟੇ ਕਿਸਾਨ ਨੇ ਉਹ ਤਾਂ ਲਿਜਾਂਦੇ ਨਹੀਂ, ਜਿਹੜੇ ਵੱਡੇ ਕਿਸਾਨ ਨੇ, 50 ਕਿੱਲਿਆਂ ਦੇ ਮਾਲਕ ਜਾਂ 100 ਕਿੱਲੇ ਦੇ ਮਾਲਕ, ਉਹ ਟਰਾਲੀਆਂ ਸਿੱਧੀਆਂ ਸੈਲੋ 'ਚ ਲਾ ਰਹੇ ਨੇ। ਕੀ ਹੋਣਾ ਚਾਹੀਦਾ ਹੈ? ਇਹ ਸੈਲੋ ਕਿੱਥੇ ਬਣਦੇ ਨੇ? ਇਹ ਕਿਤੇ ਸਮਾਜ 'ਚ ਨਹੀਂ ਬਣਾਉਂਦੇ। ਸੈਲੋ ਬਣਾਉਣ ਵਾਸਤੇ ਜ਼ਮੀਨਾਂ ਆਪਾਂ ਹੀ ਦੇ ਰਹੇ ਹਾਂ। ਆਪਾਂ ਲਾਲਚ 'ਚ ਨਾ ਆਈਏ, ਕਿਸਾਨਾਂ ਨੂੰ ਜਾਗਰੂਕ ਕਰੋ ਵੀ ਤੁਸੀਂ ਇਹ ਜ਼ਮੀਨਾਂ ਨਾ ਕਰੋੜਾਂ ਦੇ ਹਿਸਾਬ ਨਾਲ ਵੇਚੋ। ਜੇ ਨਾ ਜ਼ਮੀਨਾਂ ਦੇਵਾਂਗੇ, ਨਾ ਸੈਲੋ ਬਣਨਗੇ। ਜ਼ਮੀਨਾਂ ਦੇਵਾਂਗੇ ਤਾਂ ਹੀ ਸੈਲੋ ਬਣਨਗੇ ਨਾ। ਸੈਲੋ ਬਣ ਗਏ ਤੇ ਫਿਰ ਆਪਾਂ ਨੂੰ ਲਾਲਚ ਦੇਣਾ, 150 ਰੁਪਏ ਲਾਲਚ ਦੇਣਾ, ਸਾਲ 6 ਮਹੀਨੇ ਲਾਲਚ ਦੇਣਗੇ। ਲਾਲਚ ਦੇ ਤਾਂ ਮੰਡੀਆਂ ਬਾਹਰਲੀਆਂ ਖਤਮ ਹੋ ਜਾਣੀਆਂ ਨੇ, ਕਣਕਾਂ ਸਿੱਧੀਆਂ ਉੱਧਰ ਜਾਣੀਆਂ ਨੇ, ਫਸਲਾਂ ਉੱਧਰ ਜਾਣੀਆਂ ਨੇ, ਮੰਡੀਆਂ ਨੂੰ ਕੋਈ ਚੀਜ਼ ਨਹੀਂ ਜਾਣੀ, ਮੰਡੀਆਂ ਹੌਲੀ ਹੌਲੀ ਖਤਮ ਹੋ ਜਾਣੀਆਂ ਨੇ। ਜਦੋਂ ਮੰਡੀਆਂ ਖਤਮ ਹੋ ਗਈਆਂ, ਉਦੋਂ ਮਗਰੋਂ ਆਪਦਾ ਮਰਜ਼ੀ ਕਰਨੀ ਆ, ਤੁਹਾਡੀ ਕਣਕ ਭਾਵੇਂ 500 ਨੂੰ ਖਰੀਦਣ, 700 ਨੂੰ ਖਰੀਦਣ, 1000 ਨੂੰ ਖਰੀਦਣ, ਉਹ ਤਾਂ ਉਹਨਾਂ ਦੀ ਮਰਜ਼ੀ ਹੋ ਜਾਣੀ ਨਾ। ਬਾਹਰਲੇ ਮੁਲਕਾਂ 'ਚ ਕੀ ਹੋਇਆ ਹੈ?